ਜਿਹੜੇ ਆਪਣੇ ਜੈਨ ਸਕੂਲ ਦੇ ਵਿੱਚ ਸਿਲਵਰ ਜੁਬਲੀ ਮਨਾ ਰਹੇ ਨੇ ਜੀ, ਤੇ ਤੁਸੀਂ ਪਹੁੰਚੇ ਹੋ ਇੱਥੇ।
Swami Chhagan Lal Lala Hansraj Jain Senior Secondary School Khanna, ਜਿਹੜਾ ਸਾਡੇ ਖੰਨੇ ਦਾ ਬੜਾ ਨਾਮਵਰ ਵਿੱਦਿਅਕ ਅਦਾਰਾ ਹੈ। ਅੱਜ ਐਨੂਅਲ ਜਿਹੜਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈ, ਜਿਹੜਾ ਹਰ ਸਾਲ ਦੀ ਤਰ੍ਹਾਂ ਅੱਜ ਉਰੇ ਕੀਤਾ ਗਿਆ ਔਰ ਬੜੀ ਖੁਸ਼ੀ ਹੋਈ ਕਿ ਅੱਜ ਕੰਪਲੀਟ ਸਾਰੀ ਮੈਨੇਜਮੈਂਟ ਨੇ ਰਲ ਕੇ ਇੰਨਾ ਸ਼ਾਨਦਾਰ ਇਹ ਜੋ ਅੱਜ ਸਮਾਗਮ ਕੀਤਾ ਹੈ। ਬੱਚਿਆਂ ਨੇ ਇਹਦੇ ਚ ਕਲਚਰਲ ਐਕਟੀਵਿਟੀਜ਼ ਕੀਤੀਆਂ ਨੇ। ਬੱਚਿਆਂ ਨੇ ਸਾਡੇ ਜਿਹੜਾ ਸਮਝ ਲਓ ਸੰਸਕ੍ਰਿਤੀ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਪਰਫਾਰਮੈਂਸਸ ਕੀਤੀਆਂ, ਦੇਖ ਕੇ ਮਨ ਬੜਾ ਖੁਸ਼ ਹੋਇਆ। ਪਰਮਾਤਮਾ ਦੇ ਅੱਗੇ ਇੱਕੋ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਮੂਹ ਮੈਨੇਜਮੈਂਟ ਦੇ ਸਿਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਇਹ ਜਿਹੜਾ ਵਿੱਦਿਅਕ ਅਦਾਰਾ ਹੈ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਹਜ਼ਾਰਾਂ ਹੀ ਸਟੂਡੈਂਟਸ ਇਸ ਵਿੱਦਿਅਕ ਅਦਾਰੇ ਚੋਂ ਪੜ੍ਹ ਕੇ ਕੋਈ ਡਾਕਟਰ ਬਣਿਆ, ਕੋਈ ਇੰਜੀਨੀਅਰ ਬਣਿਆ, ਕੋਈ ਆਈਪੀਐਸ ਬਣਿਆ, ਕੋਈ ਆਈਏਐਸ ਬਣਿਆ, ਪੀਸੀਐਸ ਬਣਿਆ, ਪੀਪੀਐਸ ਬਣਿਆ, ਸੀਏ ਬਣਿਆ, ਪਤਾ ਨਹੀਂ ਕਿਹੜੇ ਕਿਹੜੇ ਮਤਲਬ ਫੀਲਡ 'ਚ ਉਹਨਾਂ ਨੇ ਜਾ ਕੇ ਮੱਲਾਂ ਮਾਰੀਆਂ ਨੇ ਤੇ ਅੱਜ ਇਸ ਵਿੱਦਿਅਕ ਅਦਾਰੇ ਦਾ ਐਡਾ ਵੱਡਾ ਨਾਮ ਰੌਸ਼ਨ ਕੀਤਾ। ਸੋ ਇੱਕ ਵਾਰ ਤੋਂ ਫੇਰ ਮੈਂ ਜਿੱਥੇ ਅੱਜ ਇਸ ਪ੍ਰੋਗਰਾਮ ਦੇ ਉੱਤੇ ਬਤੌਰ ਇਹਨਾਂ ਨੇ ਮੈਨੂੰ ਮੁੱਖ ਮਹਿਮਾਨ ਬੁਲਾਇਆ, ਮੈਂ ਇਹਨਾਂ ਦਾ ਸਾਰੀ ਮੈਨੇਜਮੈਂਟ ਦਾ, ਅਨਿਲ ਜੈਨ ਜੀ ਦਾ, ਰਕੇਸ਼ ਜੀ ਦਾ, ਰਕੇਸ਼ ਬਾਂਸਲ ਜੀ ਦਾ, ਅਰੁਣ ਜੈਨ ਜੀ ਦਾ ਤੇ ਸਾਡੇ ਵਿਪਨ ਜੈਨ ਜੀ ਦਾ, ਸਾਰਿਆਂ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਧੰਨਵਾਦ ਕਰਦਾ, ਰਮਨੀਕ ਜੀ ਉਹਨਾਂ ਦਾ, ਲਾਲਾ ਜੀ ਦਾ, ਧਰਮਵੀਰ ਜੀ ਦਾ, ਸਾਰਿਆਂ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਇਹਨਾਂ ਨੂੰ ਬੈਸਟ ਵਿਸ਼ਿਜ਼ ਦਿੰਦਾ ਆਪਣੇ ਵੱਲੋਂ ਕਿ ਇਸ ਵਿੱਦਿਅਕ ਅਦਾਰੇ ਦੀ ਚੜ੍ਹਦੀ ਕਲਾ ਲਈ ਅਸੀਂ ਦਿਲੋਂ ਦੁਆਵਾਂ ਕਰਦੇ ਹਾਂ। ਧੰਨਵਾਦ।
ਸਾਡੇ ਸਕੂਲ ਨੂੰ ਅੱਜ 25 ਸਾਲ ਹੋ ਗਏ ਨੇ। ਸਵਾਮੀ ਛਗਨ ਲਾਲ ਲਾਲਾ ਹੰਸਰਾਜ ਜੈਨ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦਾ ਫੰਕਸ਼ਨ ਹੈਗਾ। ਉਹਦੇ ਵਿੱਚ ਅਸੀਂ ਅੱਜ ਸਾਡੇ ਐਮਐਲਏ ਸਾਹਿਬ ਨੂੰ ਬੁਲਾਇਆ ਹੈਗਾ ਤੇ ਬਹੁਤ ਅੱਛੇ ਬੱਚਿਆਂ ਨੇ ਦਿੱਤਾ ਹੈ ਤੇ ਦੇਖ ਕੇ ਬੱਚਿਆਂ ਦਾ ਮਨ ਪ੍ਰਸੰਨ ਹੁੰਦਾ ਹੈਗਾ ਤੇ ਉਹਨਾਂ ਨੂੰ ਜੇ ਆਪਾਂ ਪ੍ਰਾਈਜ਼ ਦਿੰਦੇ ਹਾਂ ਤਾਂ ਉਹਨਾਂ ਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ।
ਹਾਂਜੀ ਮੈਮ, ਅੱਜ ਜਿਹੜੇ ਆ 25 ਇਅਰਸ ਪੂਰੇ ਹੋ ਗਏ ਨੇ ਤੁਹਾਡੇ ਇੰਸਟੀਟਿਊਸ਼ਨ ਦੇ ਤੇ ਅੱਜ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ, ਕੀ ਕਹੋਗੇ ਜੀ?
ਸਰ, ਇਹ ਇੱਕ ਆਪਣੇ ਆਪ ਹੀ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ ਜੀ। ਸਵਾਮੀ ਛਗਨ ਲਾਲ ਮਹਾਰਾਜ ਜੀ ਦੀ ਬਲੇਸਿੰਗਸ ਦੇ ਨਾਲ ਇਸ ਸਕੂਲ ਦਾ ਨਾਮ ਹੈ ਸਵਾਮੀ ਛਗਨ ਲਾਲ ਲਾਲਾ ਹੰਸਰਾਜ ਜੈਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ। ਇਹ ਇਟਸੈਲਫ ਹੀ ਇੱਕ ਬਹੁਤ ਬੜੀ ਅਚੀਵਮੈਂਟ ਹੈ, ਇੱਕ ਵਿੱਦਿਅਕ ਅਦਾਰੇ ਦੇ 25 ਸਾਲ ਸਕਸੈਸਫੁਲੀ ਮਨਾਣੇ, ਤੇ ਉਹਦੇ ਪਿੱਛੇ ਇਹ ਮਿਹਨਤ ਹੈ ਜੀ ਮੇਰੇ ਬਿਲਵਡ ਸਟੂਡੈਂਟਸ ਦੀ, ਜਿਨ੍ਹਾਂ ਨੇ ਇਸ ਸਕੂਲ ਲਈ ਹਮੇਸ਼ਾ ਲੌਰਲਸ ਲਏ ਨੇ in academic and sports also. ਉਸ ਤੋਂ ਇਲਾਵਾ ਮੈਂ ਧੰਨਵਾਦ ਕਰੂੰਗੀ JPS management ਦਾ, ਜਿਨ੍ਹਾਂ ਨੇ ਸਟੈਪ ਟੂ ਸਟੈਪ ਇਸ ਵਿੱਦਿਅਕ ਅਦਾਰੇ ਦੀ ਅਪਲਿਫਟਮੈਂਟ ਲਈ ਸਾਡੀ ਮਦਦ ਕੀਤੀ ਹੈ ਤੇ ਹਮੇਸ਼ਾ ਤਿਆਰ ਹੁੰਦੇ ਆ, ਤੇ JPS faculty ਦੀ ਜਿਹੜੀ ਹੈਂਡ ਟੂ ਹੈਂਡ ਵਰਕ ਕਰਕੇ ਇਸ ਸਕੂਲ ਨੂੰ ਰਾਈਜ਼ ਕਰ ਰਹੀ ਹੈ ਜੀ।
ਤੇ ਅੱਜ ਬੱਚਿਆਂ ਦੀ ਪਰਫਾਰਮੈਂਸ ਨੂੰ ਲੈ ਕੇ ਕਹੋਗੇ?
ਅੱਜ ਦੇ ਚੀਫ ਗੈਸਟ ਸੀ ਜੀ ਕੈਬਨਿਟ ਮਿਨਿਸਟਰ ਸਰਦਾਰ Tarunpreet Sond ਜੀ, MLA Khanna ਵੀ ਨੇ ਜੋ, ਤੇ guest of honour SDM Khanna doctor Baljinder Singh ji Dhillon ਤੇ ਉਹਨਾਂ ਦੇ ਰੀਜਨਲ ਆਫੀਸਰ RO of Chandigarh ਤੋਂ ਸਾਡੇ ਸੰਜੇ ਬਿਸ਼ਟ ਜੀ ਅਤੇ ਅਸਿਸਟੈਂਟ ਸੈਕਟਰੀ ਕੈਲਾਸ਼ ਪੰਤ ਜੀ।
ਮੈਮ, ਜਦੋਂ ਇੱਕ ਇੰਸਟੀਟਿਊਸ਼ਨ ਦੀ ਓਪਨਲੀ ਮੰਚ ਤੋਂ ਜਿਹੜੀ ਹੈ ਤੁਹਾਡੀ ਡੈਡੀਕੇਸ਼ਨ, ਹਾਰਡ ਵਰਕਿੰਗ ਕੋਈ ਐਕਸਪਲੇਨ ਕਰਦਾ, ਫਿਰ ਕਿਹੋ ਜਿਹਾ ਫੀਲ ਹੁੰਦਾ ਜੀ?
ਸਰ, ਇਹ ਬੜੀ ਪ੍ਰਾਈਡ ਮੂਮੈਂਟ ਹੈ ਜੀ। ਜੇ ਮੈਂ ਆਪਣੇ ਆਪ ਨੂੰ ਵੀ ਇਸ ਦਾਇਰੇ 'ਚ ਰੱਖ ਕੇ ਸੋਚਾਂ ਤਾਂ 21 ਸਾਲ ਦੀਆਂ ਸਰਵਿਸਿਜ਼ ਮੈਂ ਸਕੂਲ ਨੂੰ ਦੇ ਚੁੱਕੀ ਹਾਂ ਜੀ। 2004 ਔਨਵਰਡਸ ਮੈਂ ਸਕੂਲ 'ਚ ਬਤੌਰ ਪ੍ਰਿੰਸੀਪਲ ਸੇਵਾ ਕਰ ਰਹੀ ਹਾਂ ਜੀ, ਤੇ ਇਹ ਇੱਕ ਬਿਗ ਅਚੀਵਮੈਂਟ ਹੈ ਜੀ। ਅੱਜ ਪ੍ਰਾਈਡ ਮੂਮੈਂਟ ਵੀ ਹੈ। ਮੇਰੇ ਸਾਰੇ ਪੇਰੈਂਟਸ, ਬੱਚੇ ਇਹਨੂੰ ਬੜੀ ਖੁਸ਼ੀ-ਖੁਸ਼ੀ ਮਨਾ ਰਹੇ ਆ ਆਪਣੀ ਮੈਨੇਜਮੈਂਟ ਦੇ ਨਾਲ ਜੀ।
ਬੱਚਿਆਂ ਦੀ ਪਰਫਾਰਮੈਂਸ ਤੇ ਕੀ ਕਹੋਗੇ, ਜਿਸ ਤਰ੍ਹਾਂ ਬੱਚੇ ਪਰਫਾਰਮ ਕਰ ਰਹੇ ਨੇ ਜੀ?
ਬੱਚੇ ਹੈ ਜੀ, ਉਹ ਕੋਈ ਪਰਫਾਰਮਰ ਨਹੀਂ ਹੈ, ਟ੍ਰੇਨਡ ਪਰਫਾਰਮਰ ਨਹੀਂ ਹੈ, ਪਰ ਇੰਨੇ ਇੰਥੂਸੀਆਸਟਿਕਲੀ ਉਹਨਾਂ ਨੇ ਅੱਜ ਪਰਫਾਰਮ ਕੀਤਾ, ਇਹ ਇੱਕ ਆਪਣੇ ਆਪ ਨੂੰ ਖੁਸ਼ੀ ਨੂੰ ਜ਼ਾਹਿਰ ਕਰ ਰਿਹਾ ਸੀ।
ਠੀਕ।
That was live.
ਜਿਹੜੇ ਆਪਣੇ ਜੈਨ ਸਕੂਲ ਦੇ ਵਿੱਚ ਸਿਲਵਰ ਜੁਬਲੀ ਮਨਾ ਰਹੇ ਨੇ ਜੀ ਤੇ ਤੁਸੀਂ ਪਹੁੰਚੇ ਹੋ ਇੱਥੇ।
Swami Chhagan Lal Lala Hansraj Jain senior secondary school Khanna, ਜਿਹੜਾ ਸਾਡੇ ਖੰਨੇ ਦਾ ਬੜਾ ਨਾਮਵਰ ਵਿੱਦਿਅਕ ਅਦਾਰਾ ਹੈ। ਅੱਜ ਐਨੂਅਲ ਜਿਹੜਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈ, ਜਿਹੜਾ ਹਰ ਸਾਲ ਦੀ ਤਰ੍ਹਾਂ ਅੱਜ ਉਰੇ ਕੀਤਾ ਗਿਆ ਔਰ ਬੜੀ ਖੁਸ਼ੀ ਹੋਈ ਕਿ ਅੱਜ ਕੰਪਲੀਟ ਸਾਰੀ ਮੈਨੇਜਮੈਂਟ ਨੇ ਰਲ ਕੇ ਇੰਨਾ ਸ਼ਾਨਦਾਰ ਇਹ ਜੋ ਅੱਜ ਸਮਾਗਮ ਕੀਤਾ। ਬੱਚਿਆਂ ਨੇ ਇਹਦੇ 'ਚ ਕਲਚਰਲ ਐਕਟੀਵਿਟੀਜ਼ ਕੀਤੀਆਂ ਨੇ। ਬੱਚਿਆਂ ਨੇ ਸਾਡੇ ਜਿਹੜਾ ਸਮਝ ਲਓ ਸੰਸਕ੍ਰਿਤੀ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਪਰਫਾਰਮੈਂਸਿਸ ਕੀਤੀਆਂ, ਦੇਖ ਕੇ ਮਨ ਬੜਾ ਖੁਸ਼ ਹੋਇਆ। ਪਰਮਾਤਮਾ ਦੇ ਅੱਗੇ ਇੱਕੋ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਮੂਹ ਮੈਨੇਜਮੈਂਟ ਦੇ ਸਿਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਇਹ ਜਿਹੜਾ ਵਿੱਦਿਅਕ ਅਦਾਰਾ ਹੈ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਹਜ਼ਾਰਾਂ ਹੀ ਸਟੂਡੈਂਟਸ ਇਸ ਵਿੱਦਿਅਕ ਅਦਾਰੇ ਚੋਂ ਪੜ੍ਹ ਕੇ ਕੋਈ ਡਾਕਟਰ ਬਣਿਆ, ਕੋਈ ਇੰਜੀਨੀਅਰ ਬਣਿਆ, ਕੋਈ IPS ਬਣਿਆ, ਕੋਈ IAS ਬਣਿਆ, PCS ਬਣਿਆ, PPS ਬਣਿਆ, CA ਬਣਿਆ, ਪਤਾ ਨਹੀਂ ਕਿਹੜੇ ਕਿਹੜੇ ਮਤਲਬ ਫੀਲਡ 'ਚ ਉਹਨਾਂ ਨੇ ਜਾ ਕੇ ਮੱਲਾਂ ਮਾਰੀਆਂ ਨੇ ਤੇ ਅੱਜ ਇਸ ਵਿੱਦਿਅਕ ਅਦਾਰੇ ਦਾ ਐਡਾ ਵੱਡਾ ਨਾਮ ਰੌਸ਼ਨ ਕੀਤਾ। ਸੋ ਇੱਕ ਵਾਰ ਤੋਂ ਫੇਰ ਮੈਂ ਜਿੱਥੇ ਅੱਜ ਇਸ ਪ੍ਰੋਗਰਾਮ ਦੇ ਉੱਤੇ ਬਤੌਰ ਇਹਨਾਂ ਨੇ ਮੈਨੂੰ ਮੁੱਖ ਮਹਿਮਾਨ ਬੁਲਾਇਆ, ਮੈਂ ਇਹਨਾਂ ਦਾ ਸਾਰੀ ਮੈਨੇਜਮੈਂਟ ਦਾ, ਅਨਿਲ ਜੈਨ ਜੀ ਦਾ, ਰਕੇਸ਼ ਜੀ ਦਾ, ਰਕੇਸ਼ ਬਾਂਸਲ ਜੀ ਦਾ, ਅਰੁਣ ਜੈਨ ਜੀ ਦਾ ਤੇ ਸਾਡੇ ਵਿਪਨ ਜੈਨ ਜੀ ਦਾ, ਸਾਰਿਆਂ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਧੰਨਵਾਦ ਕਰਦਾ, ਰਮਨੀਕ ਜੀ ਉਹਨਾਂ ਦਾ, ਲਾਲਾ ਜੀ ਦਾ, ਧਰਮਵੀਰ ਜੀ ਦਾ, ਸਾਰਿਆਂ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਇਹਨਾਂ ਨੂੰ ਬੈਸਟ ਵਿਸ਼ਿਜ਼ ਦਿੰਦਾ ਆਪਣੇ ਵੱਲੋਂ ਕਿ ਇਸ ਵਿੱਦਿਅਕ ਅਦਾਰੇ ਦੀ ਚੜ੍ਹਦੀ ਕਲਾ ਲਈ ਅਸੀਂ ਦਿਲੋਂ ਦੁਆਵਾਂ ਕਰਦੇ ਹਾਂ। ਧੰਨਵਾਦ।
ਸਾਡੇ ਸਕੂਲ ਨੂੰ ਅੱਜ 25 ਸਾਲ ਹੋ ਗਏ ਨੇ। ਸਵਾਮੀ ਛਗਨ ਲਾਲ ਲਾਲਾ ਹੰਸਰਾਜ ਜੈਨ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦਾ ਫੰਕਸ਼ਨ ਹੈਗਾ। ਉਹਦੇ ਵਿੱਚ ਅਸੀਂ ਅੱਜ ਸਾਡੇ ਐਮਐਲਏ ਸਾਹਿਬ ਨੂੰ ਬੁਲਾਇਆ ਹੈਗਾ ਤੇ ਬਹੁਤ ਅੱਛੇ ਬੱਚਿਆਂ ਨੇ ਦਿੱਤਾ ਹੈ ਤੇ ਦੇਖ ਕੇ ਬੱਚਿਆਂ ਦਾ ਮਨ ਪ੍ਰਸੰਨ ਹੁੰਦਾ ਹੈਗਾ ਤੇ ਉਹਨਾਂ ਨੂੰ ਜੇ ਆਪਾਂ ਪ੍ਰਾਈਜ਼ ਦਿੰਦੇ ਹਾਂ ਤਾਂ ਉਹਨਾਂ ਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ।
ਹਾਂਜੀ ਮੈਮ, ਅੱਜ ਜਿਹੜੇ ਆ 25 ਇਅਰਸ ਪੂਰੇ ਹੋ ਗਏ ਨੇ ਤੁਹਾਡੇ ਇੰਸਟੀਟਿਊਸ਼ਨ ਦੇ ਤੇ ਅੱਜ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ, ਕੀ ਕਹੋਗੇ ਜੀ?
ਸਰ, ਇਹ ਇੱਕ ਆਪਣੇ ਆਪ ਹੀ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ ਜੀ। ਸਵਾਮੀ ਛਗਨ ਲਾਲ ਮਹਾਰਾਜ ਜੀ ਦੀ ਬਲੇਸਿੰਗਸ ਦੇ ਨਾਲ ਇਸ ਸਕੂਲ ਦਾ ਨਾਮ ਹੈ ਸਵਾਮੀ ਛਗਨ ਲਾਲ ਲਾਲਾ ਹੰਸਰਾਜ ਜੈਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ। ਇਹ ਇਟਸੈਲਫ ਹੀ ਇੱਕ ਬਹੁਤ ਬੜੀ ਅਚੀਵਮੈਂਟ ਹੈ, ਇੱਕ ਵਿੱਦਿਅਕ ਅਦਾਰੇ ਦੇ 25 ਸਾਲ ਸਕਸੈਸਫੁਲੀ ਮਨਾਣੇ, ਤੇ ਉਹਦੇ ਪਿੱਛੇ ਇਹ ਮਿਹਨਤ ਹੈ ਜੀ ਮੇਰੇ ਬਿਲਵਡ ਸਟੂਡੈਂਟਸ ਦੀ, ਜਿਨ੍ਹਾਂ ਨੇ ਸਕੂਲ ਲਈ ਹਮੇਸ਼ਾ ਲੌਰਲਸ ਲਏ ਨੇ in academic and sports also. ਉਸ ਤੋਂ ਇਲਾਵਾ ਮੈਂ ਧੰਨਵਾਦ ਕਰੂੰਗੀ ਜੇਪੀਐਸ ਮੈਨੇਜਮੈਂਟ ਦਾ, ਜਿਨ੍ਹਾਂ ਨੇ ਸਟੈਪ ਟੂ ਸਟੈਪ ਇਸ ਵਿੱਦਿਅਕ ਅਦਾਰੇ ਦੀ ਅਪਲਿਫਟਮੈਂਟ ਲਈ ਸਾਡੀ ਮਦਦ ਕੀਤੀ ਹੈ ਤੇ ਹਮੇਸ਼ਾ ਤਿਆਰ ਹੁੰਦੇ ਆ, ਤੇ ਜੇਪੀਐਸ ਫੈਕਲਟੀ ਦੀ, ਜਿਹੜੀ ਹੈਂਡ ਟੂ ਹੈਂਡ ਵਰਕ ਕਰਕੇ ਇਸ ਸਕੂਲ ਨੂੰ ਰਾਈਜ਼ ਕਰ ਰਹੀ ਹੈ ਜੀ।
ਤੇ ਅੱਜ ਬੱਚਿਆਂ ਦੀ ਪਰਫਾਰਮੈਂਸ ਨੂੰ ਲੈ ਕੇ ਕੀ ਕਹੋਗੇ?
ਅੱਜ ਦੇ ਚੀਫ ਗੈਸਟ ਸੀ ਜੀ ਕੈਬਨਿਟ ਮਿਨਿਸਟਰ ਸਰਦਾਰ Tarunpreet Sond ਜੀ, ਐਮਐਲਏ Khanna ਵੀ ਨੇ ਜੋ, ਤੇ guest of honour SDM Khanna doctor Baljinder Singh ji Dhillon ਤੇ ਉਹਨਾਂ ਦੇ ਰੀਜਨਲ ਆਫੀਸਰ ਆਰਓ ਆਫ ਚੰਡੀਗੜ੍ਹ ਤੋਂ ਸਾਡੇ ਸੰਜੇ ਬਿਸ਼ਟ ਜੀ ਅਤੇ ਅਸਿਸਟੈਂਟ ਸੈਕਟਰੀ ਕੈਲਾਸ਼ ਪੰਤ ਜੀ।
ਮੈਮ, ਜਦੋਂ ਇੱਕ ਇੰਸਟੀਟਿਊਸ਼ਨ ਦੀ ਓਪਨਲੀ ਮੰਚ ਤੋਂ ਜਿਹੜੀ ਹੈ ਤੁਹਾਡੀ ਡੈਡੀਕੇਸ਼ਨ, ਹਾਰਡ ਵਰਕਿੰਗ ਕੋਈ ਐਕਸਪਲੇਨ ਕਰਦਾ, ਫਿਰ ਕਿਹੋ ਜਿਹਾ ਫੀਲ ਹੁੰਦਾ ਜੀ?
ਸਰ, ਇਹ ਬੜੀ ਪ੍ਰਾਈਡ ਮੂਮੈਂਟ ਹੈ ਜੀ। ਜੇ ਮੈਂ ਆਪਣੇ ਆਪ ਨੂੰ ਵੀ ਇਸ ਦਾਇਰੇ 'ਚ ਰੱਖ ਕੇ ਸੋਚਾਂ ਤਾਂ 21 ਸਾਲ ਦੀਆਂ ਸਰਵਿਸਿਜ਼ ਮੈਂ ਸਕੂਲ ਨੂੰ ਦੇ ਚੁੱਕੀ ਹਾਂ ਜੀ। 2004 ਔਨਵਰਡਸ ਮੈਂ ਸਕੂਲ 'ਚ ਬਤੌਰ ਪ੍ਰਿੰਸੀਪਲ ਸੇਵਾ ਕਰ ਰਹੀ ਹਾਂ ਜੀ, ਤੇ ਇਹ ਇੱਕ ਬਿਗ ਅਚੀਵਮੈਂਟ ਹੈ ਜੀ। ਅੱਜ ਪ੍ਰਾਈਡ ਮੂਮੈਂਟ ਵੀ ਹੈ। ਮੇਰੇ ਸਾਰੇ ਪੇਰੈਂਟਸ, ਬੱਚੇ ਇਹਨੂੰ ਬੜੀ ਖੁਸ਼ੀ-ਖੁਸ਼ੀ ਮਨਾ ਰਹੇ ਆ ਆਪਣੀ ਮੈਨੇਜਮੈਂਟ ਦੇ ਨਾਲ ਜੀ।
ਬੱਚਿਆਂ ਦੀ ਪਰਫਾਰਮੈਂਸ ਤੇ ਕੀ ਕਹੋਗੇ, ਜਿਸ ਤਰ੍ਹਾਂ ਬੱਚੇ ਪਰਫਾਰਮ ਕਰ ਰਹੇ ਨੇ ਜੀ?
ਬੱਚੇ ਹੈ ਜੀ, ਉਹ ਕੋਈ ਪਰਫਾਰਮਰ ਨਹੀਂ ਹੈ, ਟ੍ਰੇਨਡ ਪਰਫਾਰਮਰ ਨਹੀਂ ਹੈ, ਪਰ ਇੰਨੇ ਇੰਥੂਸੀਆਸਟਿਕਲੀ ਉਹਨਾਂ ਨੇ ਅੱਜ ਪਰਫਾਰਮ ਕੀਤਾ, ਇਹ ਇੱਕ ਆਪਣੇ ਆਪ ਨੂੰ ਖੁਸ਼ੀ ਨੂੰ ਜ਼ਾਹਿਰ ਕਰ ਰਿਹਾ ਸੀ।
ਠੀਕ।
That was live.